ਕਲਕੱਤਾ ਦੇ ਵਿੱਚ ਇੱਕ ਡਾਕਟਰ, ਜਿਹੜੇ ਪੀਜੀ ਡਾਕਟਰ ਸੀ, ਉਹਦਾ ਕਤਲ ਕੀਤਾ ਗਿਆ, ਉਹਦੇ ਨਾਲ ਜਬਰ ਜਨਾ ਕੀਤਾ ਗਿਆ। ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਜਿਹੜੇ IMA ਕੇ ਆਹਵਾਨ ਦੇ ਉੱਤੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸਮਾਣਾ ਸਿਵਲ ਹਸਪੀਟਲ ਜਿਹੜੇ ਡਾਕਟਰ ਹੈ, ਉਹਨਾਂ ਵੱਲੋਂ ਇਸ ਜਿਹੜੇ ਡਾਕਟਰ ਦੇ ਨਾਲ ਜਿਸ ਤਰ੍ਹਾਂ ਦਾ ਉੱਥੇ ਜ਼ੁਲਮ ਹੋਇਆ ਹੈ, ਡਾਕਟਰਾਂ ਦੀ ਮੰਗ ਹੈ ਕਿ ਪੂਰੇ ਦੇਸ਼ ਦੇ ਵਿੱਚ ਜਿੰਨੇ ਡਾਕਟਰ ਹੈ, ਭਾਵੇਂ ਉਹ ਪੈਰਾਮੈਡੀਕਲ ਸਟਾਫ ਹੈ, ਸਰਕਾਰੀ ਹਸਪੀਟਲ ਹੈ, ਭਾਵੇਂ ਬੜਾ ਹਸਪਤਾਲ ਹੈ, ਭਾਵੇਂ ਛੋਟਾ ਹਸਪੀਟਲ ਹੈ, ਉਹਨਾਂ ਦੇ ਵਿੱਚ ਜਿਹੜੇ ਡਾਕਟਰ ਹੈ, ਪੈਰਾਮੈਡੀਕਲ ਸਟਾਫ ਕੀ ਸੁਰੱਖਿਆ ਹੋਣੀ ਜ਼ਰੂਰੀ ਹੈ। ਔਰ ਜਿਸ ਤਰ੍ਹਾਂ ਇਹ ਘਟਨਾ ਕਲਕੱਤੇ ਦੇ ਵਿੱਚ ਹੋਈ ਹੈ, ਉਹਨਾਂ ਜਿਹੜੇ ਕਥਿਤ ਦੋਸ਼ੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਜਲਦੀ ਤੋਂ ਜਲਦੀ ਇਨਸਾਫ ਮਿਲੇ। ਔਰ ਇਸੀ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਅੱਜ ਡਾਕਟਰਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਕੀ ਮੁੱਦਾ ਸੀ, ਕਿਉਂ ਉਸ ਦੀ ਹੱਤਿਆ ਕੀਤੀ ਗਈ?
ਦੇਖੋ, ਜਿਹੜਾ ਆਰਜੀ ਕਰ ਮੈਡੀਕਲ ਕਾਲਜ ਹੈ, ਉੱਥੇ ਕੋਲਕਾਤਾ ਦਾ ਇੱਕ ਮੇਨ ਹਸਪੀਟਲ ਹੈ, ਉੱਥੇ ਉਹ ਪੀਜੀ ਲੜਕੀ ਸੀ, ਆਪਣੀ ਡਿਊਟੀ ਤੇ ਸੀ, on duty C. She was on 36 hours duty. ਤਾਂ ਆਬਵੀਅਸਲੀ ਜੇ ਕੋਈ 36 ਘੰਟੇ ਦੀ ਡਿਊਟੀ ਤੇ ਹੈ ਤਾਂ she will need rest also. ਉਹਦੇ ਕੋਲ ਕੋਈ ਰੈਸਟਿੰਗ ਰੂਮ ਨਹੀਂ ਸੀ, ਕੋਈ ਰਿਟਾਇਰਿੰਗ ਰੂਮ ਨਹੀਂ ਸੀ, ਤਾਂ ਇਸ ਕਰਕੇ ਉਹ ਡਿਨਰ ਕਰਕੇ ਥੋੜਾ ਰੈਸਟ ਕਰਨ ਲਈ ਆਪਣੇ ਸੈਮੀਨਾਰ ਰੂਮ 'ਚ ਗਈ ਤੇ ਉੱਥੇ ਵਨ ਆਫ the EMPLOYEES ਕਹਿ ਲਓ ਜਾਂ ਕੋਈ ਜੋ ਹਸਪੀਟਲ ਦਾ ਹੀ ਸਿਕਿਉਰਿਟੀ ਵਾਲਾ ਸੀ ਜਾਂ ਹੂਸਐਵਰ ਹੀ ਵਾਸ, ਉਹਨੇ ਉਹਦੇ ਨਾਲ ਜ਼ਬਰਦਸਤੀ ਕੀਤੀ। ਪਹਿਲਾਂ ਉਹਦਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ, then she was brutally raped and then she was murdered. ਤੇ ਉਸ ਤੋਂ ਬਾਅਦ ਉਹਦੀ ਪੋਸਟਮਾਰਟਮ ਰਿਪੋਰਟ ਜਿਹੜੀ ਹੈ, ਉਹਦੇ ਵਿੱਚ ਵੀ it has been proved ਕਿ she has been brutally murdered. ਉਹਦੀ ਐਡੀ ਗੰਦੀ ਤਰੀਕੇ ਨਾਲ ਉਹਦਾ ਰੇਪ ਕੀਤਾ ਗਿਆ, ਉਹਦੀਆਂ ਅੱਖਾਂ 'ਚੋਂ, ਉਹਦੇ ਮੂੰਹ 'ਚੋਂ, ਉਹਦੇ ਮਤਲਬ ਪ੍ਰਾਈਵੇਟ ਪਾਰਟਸ 'ਚੋਂ, ਹਰ ਜਗ੍ਹਾ ਤੋਂ ਸ਼ੀ ਵਾਸ ਬਲੀਡਿੰਗ। ਉਹਦੀ ਇੱਕ ਲੱਤ ਵੀ ਟੁੱਟੀ ਹੋਈ ਸੀ ਐਂਡ ਉਸ ਤੋਂ ਬਾਅਦ ਉਹਨੂੰ ਬਹੁਤ ਬੁਰੇ ਤਰੀਕੇ ਨਾਲ ਮਾਰ ਦਿੱਤਾ ਗਿਆ। ਤੇ ਇਹ ਜਿਹੜੀ ਪ੍ਰੋਟੈਸਟ ਹੈ, ਇਹ ਸਾਰੇ ਡਾਕਟਰਸ ਆਲ ਓਵਰ ਇੰਡੀਆ ਕਰ ਰਹੇ ਨੇ। It is not ਕਿ ਸਿਰਫ ਪੰਜਾਬ ਦੇ ਵਿੱਚ ਹੋ ਰਹੀ ਹੈ, and it should be there, ਕਿਉਂਕਿ ਔਨ ਡਿਊਟੀ ਡਾਕਟਰ ਹੀ ਅਗਰ ਸੇਫ ਨਹੀਂ ਹੈ ਤਾਂ ਉਹ ਆਪਣੇ ਮਰੀਜ਼ਾਂ ਨਾਲ ਕਿਸ ਤਰੀਕੇ ਨਾਲ ਉਹ ਆਪਣੀ ਡਿਊਟੀ ਨਿਭਾਏਗਾ? ਅਗਰ ਡਾਕਟਰ ਹੀ ਸੇਫ ਨਹੀਂ ਹੈ ਜਾਂ ਡਾਕਟਰ ਜਾਂ ਜਿਹੜੇ ਵੀ ਡਾਕਟਰ ਦੇ ਨਾਲ ਪੈਰਾਮੈਡੀਕਲ ਸਟਾਫ ਹੈ, ਅਗਰ ਉਹੀ ਸੇਫ ਨਹੀਂ ਹੈ ਤਾਂ ਉਹ ਮਰੀਜ਼ਾਂ ਨੂੰ ਕਿਵੇਂ ਅੱਛੀ ਤਰੀਕੇ ਨਾਲ ਦੇਖ?
ਕੀ ਮੰਗ
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਅਗਰ ਉਹਨੂੰ ਦੋਸ਼ੀ ਨੂੰ ਪਕੜ ਲਿਆ ਗਿਆ, ਵਿਦਇਨ 6 ਆਵਰਸ ਉਹਨਾਂ ਨੇ ਪਕੜ ਲਿਆ, ਉਹਨੂੰ ਜਲਦੀ ਤੋਂ ਜਲਦੀ ਸਜ਼ਾ ਸੁਣਾਈ ਜਾਵੇ। ਇਹ ਨਾ ਹੋਵੇ ਕਿ ਇਹ ਕੇਸ ਲਿੰਗਰ ਔਨ ਹੁੰਦਾ ਰਵੇ, ਹੁੰਦਾ ਰਵੇ, ਹੁੰਦਾ ਰਵੇ। ਉਹਦੀ ਜਸਟਿਸ ਐਟ the earliest ਤੇ security in every hospital, be it be a medical college or it be a PHC, CHC, SDH, ਹਰ ਇੱਕ ਲੈਵਲ ਦੇ ਉੱਤੇ ਸਿਕਿਉਰਿਟੀ is must.
ਜਲਦੀ।
ਇਹ ਨਹੀਂ ਕਹਿ ਰਹੇ ਕਿ ਸਿਰਫ ਫੀਮੇਲਸ ਨੂੰ ਸਿਕਿਉਰਿਟੀ ਸਿਸਟਮ ਤਾਂ ਇੱਕ ਡਾਕਟਰ ਨੂੰ ਜਾਂ ਪੈਰਾਮੈਡੀਕਲ ਸਟਾਫ ਨੂੰ ਜ਼ਰੂਰ ਚਾਹੀਦੀ ਹੈ।
ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਸਾਰੇ ਪੰਜਾਬ ਦੇ ਡਾਕਟਰਸ ਇਸ ਦਾ ਵਿਰੋਧ ਕਰਦੇ ਹਾਂ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ ਤਾਂ ਕਿ ਐਸੀ ਘਟਨਾਵਾਂ ਨਾ ਹੋ ਸਕਣ ਤੇ ਸਾਨੂੰ ਸਿਕਿਉਰਿਟੀ ਪ੍ਰਦਾਨ ਕੀਤੀ ਜਾਵੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.